ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਵਲੌਗ ਦੀ ਸ਼ੁਰੂਆਤ ਹੋਣੀ ਕੀਤੀ ਆ ਤੇ ਆਪਣੇ ਇੱਕ ਆਹ ਚੋਬਰ ਤੇ ਇੱਕ ਉਹ ਖਾਲਸਾ, ਦੋਵਾਂ ਦੀ ਸ਼ਰਤ ਲੱਗ ਗਈ। ਘੱਟੋ ਘੱਟ 25-30 ਮਿੰਟ ਹੋ ਗਏ ਨੇ ਰਨਿੰਗ ਲਾਈ ਜਾਂਦਾ। ਅੱਜ ਦੋਵਾਂ ਦਾ ਕੰਪੀਟੀਸ਼ਨ ਹੋ ਗਿਆ, ਤਾਂ ਕਰਕੇ ਵਲੌਗ ਸ਼ੁਰੂ ਕੀਤਾ ਸੀ। ਤੇ ਪਹਿਲਾਂ ਵਲੌਗ ਨਹੀਂ ਬਣਾਉਂਦੇ ਕਿਉਂਕਿ ਡੇਲੀ ਡੇਲੀ ਉਹੀ ਐਕਸਰਸਾਈਜ਼ਾਂ। ਇੱਕ ਆਹ ਚੋਬਰ, ਆਪਣਾ ਖਾਲਸਾ, ਇਹ ਅੱਗੇ ਲੰਘ ਗਿਆ ਤੇ ਲੱਖੀ, ਦੋਨਾਂ ਦਾ ਮੁਕਾਬਲਾ ਹੋ ਗਿਆ। ਦਿਖਾਉਂਦੇ ਆ ਤੁਹਾਨੂੰ ਕਿੰਨਾ ਟਾਈਮ ਰਨਿੰਗ ਕਰਦੇ ਆ। 25 ਤੋਂ 30 ਮਿੰਟ ਹੋ ਗਏ ਨੇ ਲੱਗੇ ਪਿਆ ਨੂੰ।
ਨਾਰਮਲ ਤੁਰਦਾ ਨਾ ਆਮ।
ਇਹ ਗੋਡੇ ਭਿੱਟਦੇ ਇਹਦੇ।
ਥੋੜਾ ਥੋੜਾ ਸਰੀਰ ਬੈਲੈਂਸ ਕਰਕੇ ਤੁਰਨ ਦੀ ਕੋਸ਼ਿਸ਼ ਕਰਿਆ ਕਰ, ਸਿੱਧਾ ਭਾਵੇਂ ਹੌਲੀ ਤੁਰਿਆ ਕਰ।
ਹੋ ਜੂਗਾ ਸੈੱਟ ਇਹ ਵੀ, ਵਿਖਾ ਦੇ ਸਾਰੇ।
ਆ ਗਿਆਨੀ ਹੋਣਾ ਲੈ।
ਹਾਂ, ਮਾੜਾ ਮਾੜਾ ਇੱਥੋਂ ਐਂ ਲੱਤਾਂ
ਆ ਮੁੰਡੇ ਵਾਟਰ ਕਮਲ ਬਣਾਉਣ ਤੇ ਤੁਲੇ ਹੋਏ ਅੱਜ। ਉਹ ਸਾਹ ਚੜਾ ਪਿਆ ਅਜੇ।
ਇਹ ਗੱਲ ਹੀ ਆਉਣ ਵਾਲੀ ਹੱਥ ਪੈ ਜਾਂਦੇ।
ਸਾਰਿਆਂ ਦੇ ਲਾਉਣੇ ਚਾਹੀਦੇ ਹੁਣ ਤਾਂ।
ਚੋਬਰ ਸਕੂਟਰੀ ਲੈ ਕੇ ਫਿਰ ਹੈ ਆ ਸਕੂਟਰੀ ਤੇ ਰਨਿੰਗ ਕਰੂਗਾ ਇਹ।
ਲੈ ਆ ਕੋਈ ਦੇ ਪੈਰੇ ਹਾਂ।
ਹਾਂ, ਸਕੂਟਰੀ ਤੇ ਲਾ ਦੇ, ਅੱਧਾ ਘੰਟਾ ਗੇੜੇ ਲਾ ਦੇ ਸਕੂਟਰੀ ਤੇ, ਭੈਣ ਨਾਲ ਹੀ ਇਹਨਾਂ ਦੇ ਨਾਲ ਹੀ ਲਾ ਇਹਨਾਂ ਦੇ, ਹੁਣੀ ਲੱਗਿਆ ਵੀ ਅਜੇ ਨਾਲ ਹੀ ਹਟਦੀ ਜਿੰਨੇ ਗੇੜੇ ਇਹਨਾਂ ਲਾਏ।
ਹਾਂ, ਆ ਸਕੂਟਰੀ ਤੇ ਗੇੜੇ ਲਾਊਗਾ ਇਹ। ਅਰਸ਼ ਵੀ ਵਿਖਾ ਗੋਰਾ ਦਾ ਉਹਨਾਂ ਟਰੈਕਟਰ ਹੈ।
ਹੇਅਰ ਕੱਟ ਕਰਾ ਕੇ ਆਇਆ ਨਾਲੇ।
ਬਲੀਚ ਲਵਾ ਕੇ ਐਂ ਕਹਦੇ,
ਹੇਅਰ ਕੱਟ ਕਰਾ ਕੇ ਅੱਜ ਤਾਂ ਜੱਜ ਗਿਆ ਹੁਣ ਤਾਂ ਨਾ
ਹੇਅਰ ਕੱਟ ਮਗਰ ਗਿੱਚੀ ਰਖਾ ਕੇ ਆਇਆ।
ਬਲੀਚ ਵੀ ਕਰਾਈ ਐਂ ਕਹਦੇ ਚਿਹਰੇ ਤੇ।
ਬਲੀਚ ਕਰਾ ਕੇ ਆਇਆ ਹੋਊਗਾ।
ਸੋਹਣਾ ਤਾਂ ਹੋ ਗਿਆ ਨਾ।
ਸੁਨੱਖਾ ਬਣ ਗਿਆ।
ਚੋਬਰ ਖੜ ਗਿਆ ਤਾਂ ਵਿਖਾ ਦੇ ਕੰਮ
ਉਹ ਤਾਂ ਇੰਨੇ ਹੋਣਾ।
ਇਹਦਾ ਤਾਂ ਬਣਾਤਾ ਪਿੰਡ ਦਾ ਰਿਕਾਰਡ ਬਣਾਇਆ ਇਹਦਾ ਤਾਂ।
ਅੱਜ ਨਹੀਂ ਗੱਲ ਗਿਆਨੀ ਨਾਲ
ਆ ਇਹ ਤਾਂ ਗਿਆਨੀ ਜਾਵੜਾ ਹੋਵੇ।
ਹਾਂ, ਇਹ ਤਾਂ ਕਹਿੰਦੀ ਯਾਰ ਸਕੂਟਰੀ ਥੱਲੇ
ਬੰਦਾ ਚੇਂਜ ਕਰ ਗਏ।
ਹਣਾ।
ਗਿਆਨੀ ਵੀ ਆਉਂਦਾ, ਗਿਆਨੀ ਵੀ ਆਈ ਜਾਂਦਾ।
ਗਿਆਨੀ ਆਈ ਜਾਂਦਾ।
ਹੂੰ।
ਗਿਆਨੀ ਕਿਵੇਂ ਕਰਦਾ ਆ? ਮੁੰਡੇ ਵਿਖਾ ਰਨਿੰਗ ਵਾਲੇ ਇੱਧਰਲੇ।
ਹੂੰ। ਅੰਦਰ ਨੂੰ ਵੜ।
ਵੜ ਜੂ ਅੱਜ ਸਾਰਾ ਹੀ ਘੰਟਾ ਵੜ ਜਾਣਾ ਅੱਜ। ਘੰਟਾ ਪਿਆ ਜੇ ਪੂਰਾ ਤੁਹਾਡੇ ਕੋਲ। ਸ਼ਰਤ ਲੱਗ ਗਈ, ਅੱਜ 2 ਘੰਟੇ ਰਨਿੰਗ ਕਰਨੀ ਇਹਨਾਂ ਨੇ। ਚੱਲ ਫੜ ਲਾ।
ਮੁਕਾਬਲਾ ਫੁੱਲ ਹੈ ਇਹਨਾਂ ਦਾ, ਫੁੱਲ ਨਾ
ਹੂੰ।
ਇਹ ਉਹ ਆ ਸਭ ਵਾਂਗੂ, ਮੇਰੇ ਨਾਨੀ ਨੇ ਕਿਹਾ ਸੀ ਮੈਂ ਨੌਕਰੀ ਬਣਨਾ। I am is Ronaldo.
ਇਹ ਚੋਬਰ ਆਪਣੇ ਐਕਸਰਸਾਈਜ਼ਾਂ ਕਰਦੇ ਆ ਚੋਬਰ,
ਪਾ ਕੇ ਵਾਲ ਤੇਰਾ ਹੀ ਹਰਦਾ।
ਤੇ ਆਹ ਦੋ ਵਿਹਲੇ ਫੁੱਟਬਾਲ ਤੇ, ਤੇ ਆਹ ਚੋਬਰਾਂ ਦਾ ਆਪਣਾ ਕੰਪੀਟੀਸ਼ਨ ਰਨਿੰਗ ਦਾ ਚੱਲੀ ਜਾਂਦਾ ਬਈ ਹਜੇ।
ਤੇ ਮੈਂ ਟਪਾ ਕੇ
ਦੋਵਾਂ ਦੀ ਛੱਤ ਲੱਗ ਗਈ, ਵੇਖੋ ਪਹਿਲਾਂ ਕਿਹੜਾ ਕੱਢਦਾ। ਤੀਜਾ ਗਿਆਨੀ ਵੀ ਆਪਣਾ ਨਾਲ ਲਾਈ ਜਾਂਦਾ ਉਦੋਂ ਬਈ।
ਦੇ ਜਾ ਪੂਰਾ ਪੂਰਾ ਹੀ ਆਏ।
ਕ੍ਰਿਕਟ ਦੇ ਗੇਮ ਵੀ ਲੱਗਣ ਲੱਗ ਪਈ ਵਧੀਆ, ਮੁੰਡੇ ਆਉਣ ਲੱਗ ਪਏ ਕ੍ਰਿਕਟ ਵਾਲੇ ਵੀ।
ਨਾਲ ਤਾਂ ਬਾਹਰ ਹੀ ਜਾਊਂਗਾ ਮੈਂ ਨਾਲ ਨੂੰ ਕੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਮੁੰਡੇ ਤਾਂ ਮੈਂ ਨਵੇਂ ਆਏ ਹੁਣੇ ਦੋਵੇਂ, ਇਹ ਟਿਊਸ਼ਨ ਜਾ ਕੇ ਫੇਰ ਆਉਂਦੇ ਆ ਬਈ। ਇਹ ਦੋਵੇਂ ਬੱਚੇ ਵੀ ਡੇਲੀ ਆਉਂਦੇ ਆ, ਛੋਟੇ ਛੋਟੇ ਦੋਵੇਂ। ਤੀਜਾ ਨਹੀਂ ਆਇਆ ਅੱਜ, ਹੋਰ ਆਉਂਦਾ ਹੁੰਦਾ, ਉਹ ਰੈਡੀ ਛੱਡ ਕੇ ਆਉਂਦਾ ਹੁੰਦਾ, ਅੱਜ ਨਹੀਂ ਪਹੁੰਚਿਆ।
ਇੱਧਰ।
ਤੇ ਇਹਨਾਂ ਦੀ ਰਨਿੰਗ ਜਾਰੀ ਆ, ਇਹ ਚੱਲੀ ਜਾਂਦੀ ਆ।
ਇਹ
ਰਨਿੰਗ
ਲੈ
ਲੈ ਲੈ, ਦੋ ਵਾਰੀ ਇੱਕ।
ਖੜ ਜਾ ਖੜ ਜਾ ਖੜ ਜਾ। 3 2 1। ਲੈ ਲੈ ਲੈ।
ਲੈ ਲੈ।
ਤੂੰ ਲਾ ਲਾ ਵੀ ਇਹਦੇ ਨਾਲ।
ਹਾਂ,
3 2 1।
ਨਾ।
ਲੈ ਲੈ, ਉਹ ਤਾਂ ਪਹਿਲਾਂ ਵੀ ਜ਼ੋਰ ਲਾਉਣ ਲੱਗ ਗਿਆ ਸੀ।
ਥਾਪੀ ਮਾਰਨੀ ਥਾਪੀ ਮਾਰਨੀ। ਥਾਪੀ ਮਾਰ ਲਈ ਹੁਣ, ਉੱਠ ਕੇ ਉੱਠ ਕੇ ਉੱਠ ਕੇ।
ਆ ਕੜੇ ਤਾਪੀ ਹਟ ਦੇ ਆ। ਇੱਕ ਹੋਰ ਆ।
ਇਹ ਹਾਰੇ ਦਾ ਮੂੰਹ ਖਾਣਾ ਇੱਧਰ ਝਾਕ।
ਓਏ।
ਮੈਂ ਵੀ ਵੱਡਾ ਆ ਜਾਓ ਮੇਰੇ ਨਾਲ।
ਮੋਢੇ ਤੇ ਪੈਰ ਧਰਤਾ ਹੀ।
ਪੰਜ ਆਇਆ।
ਆ ਆਪਣੇ ਵੀਰਾ ਚੈਲੰਜ ਚੱਲੀ ਜਾਂਦਾ ਜੀ। ਤੀਜਾ ਬੰਦਾ ਹੋਰ ਲਾਤਾ ਸੀ ਆਪਾਂ, ਇਹ ਅੱਧ ਚ ਰਲਿਆ ਪਾਚਾ, ਕੋਈ ਨਹੀਂ। ਕੋਈ ਨਹੀਂ, 27 ਹੋ ਗਿਆ ਤਾਂ ਫਿਰ ਕੀ ਆ।
ਚੱਲ ਆਉਂਦਾ ਨਹੀਂ ਫੇਰ ਕਿਉਂ ਭਗਾਈ ਕਰੀ ਜਾਂਦਾ ਯਾਰ, ਜਿਹੜੇ ਕੰਮ ਆ ਉਹ ਕਿਉਂ ਨਹੀਂ ਕਰਦਾ?
ਬਾਲ ਲਾਉਣੇ ਆਪਾਂ ਵੀ, ਮਿਲਦੇ ਆ ਤੁਹਾਨੂੰ ਲਾ ਕੇ।
ਹੈਗਾ ਕਾਹਤੋਂ ਚਲਾਈ ਕਰੀ ਹੂੰ, ਚਲੋ ਚਲੋ, ਸਹੀ ਹੈ ਜਮਾ। ਤੂੰ ਨੀਕਰਾਂ ਪਾਈਆਂ ਹੁਣ ਨਾ ਹੋਰ ਸੌਖੀਆਂ ਲੱਗੇ, ਲੋਅਰ ਕਰਕੇ ਥੋੜਾ ਤੰਗ ਹੁੰਨੇ ਆ। ਆ ਵੀ ਮੁੰਡੇ ਭੱਜੇ ਫਿਰਦੇ ਤਿੰਨੇ ਆਪਣੇ। ਇਹ ਰੇਸ ਬਹੁਤ ਟਾਈਮ ਦੀ ਚੱਲੀ ਨਹੀਂ, 2 ਘੰਟੇ ਹੋ ਗਏ ਇਹਨਾਂ ਨੂੰ। ਕੋਚ ਉੱਪਰ ਆਪਣਾ ਤੀਜਾ। ਨਵੇਂ ਬੱਚੇ ਬਹੁਤ ਆਉਣ ਲੱਗ ਪਏ ਆਪਣੇ ਕੋਲ ਬਈ, ਵਧੀਆ ਪ੍ਰੈਕਟਿਸ ਕਰਦੇ ਆ ਛੋਟੇ ਛੋਟੇ ਬੱਚੇ। ਤਿੰਨ ਉਹ ਫਿਰਦੇ, ਦੋ ਤਿੰਨ ਹਨਾ। ਚੱਲ ਹੌਲੀ ਹੌਲੀ ਵੱਲ ਸਿੱਖ ਜਾਣਗੇ ਨਾ, ਨਾਲੇ ਪ੍ਰੈਕਟਿਸ ਕਰੀ ਜਾਂਦੇ ਆ ਬੱਚੇ, ਹੌਲੀ ਹੌਲੀ ਵਧਦੇ ਜਾਂਦੇ ਆ। ਪਹੁੰਚ ਗਏ ਤੁਸੀਂ?
ਹਾਂ।
ਪਹਿਲਾਂ ਕਿੱਥੇ ਜਾ ਕੇ ਆਉਣੇ ਨੇ ਆ?
ਟਿਊਸ਼ਨ, ਅਸੀਂ ਸਕੂਲ ਟਿਊਸ਼ਨ, ਫਿਰ ਸਕੂਲੇ, ਫਿਰ ਅਸੀਂ ਆ ਕੇ ਟਿਊਸ਼ਨ, ਫਿਰ ਅਸੀਂ
ਜਾਂਦੇ ਹਾਂ, ਫਿਰ ਆ ਕੇ ਘਰੇ ਪੜ੍ਹ ਕੇ ਫਿਰ ਅਸੀਂ ਪ੍ਰੈਕਟਿਸ ਲਾਉਣ ਆਉਂਦੇ ਹਾਂ।
ਠੀਕ,
ਇੱਥੇ ਆ ਕੇ ਪ੍ਰੈਕਟਿਸ।
ਥੱਲੇ ਕਰਦੇ ਹਾਂ।
ਪ੍ਰੈਕਟਿਸ ਲਾ ਕੇ ਵਧੀਆ ਲੱਗਦਾ?
ਹਾਂਜੀ।
ਹਾਂਜੀ, ਅੱਜ ਅਸੀਂ ਰੇਸ ਲਾਉਣੀ ਆ।
ਠੀਕ ਆ। ਪ੍ਰੈਕਟਿਸ ਵਧੀਆ ਕੀਤੀ? ਪਹਿਲਾਂ ਕੀਤੀ, ਰਨਿੰਗ ਕਰ ਲਈ
ਹਾਂਜੀ,
ਹਾਂ, ਕਰ ਲਈ।
ਹੁਣ?
ਉਧਰੋਂ ਇੱਧਰ ਨੂੰ ਲਾਵਾਂਗੇ ਰੇਸ।
ਹੁਣ।
ਠੀਕ ਆ, ਚਲੋ ਲਾਓ ਵਿਖਾਉਣਾ।
ਆਇਓ ਉਧਰ।
ਨਵੇਂ ਬੱਚੇ ਵੀ ਬਹੁਤ ਵਧੀਆ ਗਰਾਊਂਡ ਨਾਲ ਜੁੜ ਗਏ ਹਨਾ। ਚਲੋ ਨਾਲੇ ਸਾਡੇ ਨਾਲ ਨਾਲ ਇਹ ਵੀ ਵਧੀਆ ਪ੍ਰੈਕਟਿਸ ਲਾਈ ਜਾਂਦੇ। ਆਹ ਮੁੰਡਾ ਫਸਟ ਆ ਗਿਆ।
First, third, second.
ਲੱਗਿਆ ਜ਼ੋਰ?
ਪੂਰਾ ਸਾਹ ਵੀ ਨਹੀਂ ਚੜਿਆ।
ਹਾਂ, ਇਹ ਨਵਾਂ ਹੈ ਅੱਜ।
ਆ ਆ ਮਾਰ ਗਿਆ ਫੋੜ। ਹੌਲੀ ਹੌਲੀ।
ਮੀਂਹ ਪੈਣੇ ਕਰਕੇ ਨਾ ਵਜਨ ਵਾਲਾ ਹੋ।
ਸਾਡੀ ਕੁਸ਼ਤੀ ਕਰਾਈਏ ਸਾਡੀ ਦੋਨਾਂ ਦੀ।
ਨਹੀਂ, ਕੁਛ ਤੇ ਨਹੀਂ ਕਰਨੀ, ਆਪਾਂ ਬਾਅਦ ਚ ਕਰਿਆ ਕਰਾਂਗੇ, ਫਿਰ ਥੱਕ ਜਾਓਗੇ। ਇਹ ਚੋਬਰਾਂ ਬਾਈ ਕੰਪੀਟੀਸ਼ਨ ਅਜੇ ਚੱਲੀ ਜਾਂਦਾ ਰਨਿੰਗ ਦਾ। ਦੂਜੇ ਆਪਣੇ ਸਟ੍ਰੈਚਿੰਗ ਕਰਨ ਲੱਗ ਪਏ। ਸੈੱਟ ਲੱਖੀ ਹੋ ਗਏ ਹੋਣੇ ਆ।
ਇਹਨਾਂ ਨੇ ਅੱਜ ਕੱਲ੍ਹ ਹੀ ਰਨਿੰਗ ਹੀ ਕੀਤੀ ਆ। ਕੰਪੀਟੀਸ਼ਨ ਇਹਨਾਂ ਦਾ ਵੀ ਕਿਹੜਾ ਪਹਿਲਾਂ ਰੁਕਦਾ। ਇੱਕ ਆਪਣਾ ਇਹ ਖਾਲਸਾ ਆ ਬਾਅਦ ਚ ਲੱਗਿਆ ਸੀ ਕਾਲੇ ਲੀਡ ਵਾਲਾ। ਆਹ ਚਾਰੇ ਬੱਚੇ ਪੰਜੇ।
ਬੂਟ ਲਾ ਓਏ ਰੇਸ, ਬੂਟ ਲਾ। ਕੋਈ ਨਾ, ਤੂੰ ਪਿੱਛੇ ਹਟ ਕੇ ਉਹ ਡੰਡਾ ਲੈ ਕੇ।
ਰੇਸ ਚੱਲੀ ਜਾਂਦੀ ਬਈ ਹਜੇ। ਕਿਵੇਂ ਜੋਬਰਾ, ਸੈੱਟ ਆ ਤੂੰ?
ਵਧੀਆ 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 ਵਧੀਆ।
ਹੈ ਜਮਾ ਵਧੀਆ।
ਇਹ ਤਾਂ ਇੱਕ ਨੰਬਰ ਬਣਿਆ ਫਿਰਦਾ।
ਇਹ ਸਟ੍ਰੈਚਿੰਗ ਤੇ
ਜਮਾਂ ਹੀ ਮਾਰ ਗਿਆ ਇਹ ਤਾਂ। ਚੱਲ ਆ ਜਾ ਲਾ।
ਮੋਢਾ ਬਰਾਬਰ।
ਹਿੰਮਤ ਆ ਗਈ। ਪੂਰਾ ਪਾਣੀ ਵੇ।
ਹੈ।
ਉਹ ਗਿਆਨੀ ਵਾਲਾ ਮਾਰਦਾ ਹੈ।
ਐਕਸਰਸਾਈਜ਼ਾਂ ਹੋਊਗੀਆਂ ਬਈ ਹੁਣ ਸਟ੍ਰੈਚਿੰਗ ਤੇ ਆ ਨਾ।
ਉਹ ਕਹਿੰਦਾ ਡਰ ਗਿਆ। ਉਹ ਕਹਿੰਦਾ ਡਰ ਗਿਆ। ਨਹੀਂ ਲਾਉਂਦਾ।
ਤੇ ਮੈਚ ਅਜੇ ਚੱਲੀ ਜਾਂਦਾ। ਹੋ ਗਈ ਸਮਾਪਤੀ ਬਈ ਹਨਾ।
ਕੁਝ ਨਹੀਂ ਰਹਿ ਗਿਆ, ਸਕੂਟਰੀ ਤੇ ਆਇਆ।
ਨਹੀਂ, ਮੈਂ ਸਾਈਕਲ ਤੇ ਚੱਲ ਵੜਦੇ ਆ।
ਬਸ ਸਮਾਪਤੀ ਆ, ਬੈਠੇ ਆ, ਸਟ੍ਰੈਚਿੰਗ ਮਾੜੀ ਮੋਟੀ ਰਹਿ ਗਈ ਤੇ ਆ ਚੋਪੜਾ ਦਾ ਹਜੇ ਚੱਲੀ ਜਾਂਦਾ। ਟਾਈਮ ਹੋ ਗਿਆ 7:30 ਦਾ ਤੇ ਇਹ 5 ਵਜੇ ਲੱਗੇ ਸੀ ਹਨਾ।
ਆ
ਹਜੇ ਕੰਪੀਟੀਸ਼ਨ ਹੀ ਚੱਲੀ ਜਾਂਦਾ। ਪਰ ਵੈਸੇ ਹੁਣ ਸੈੱਟ ਆ, ਰਨਿੰਗ ਲੱਗੀ ਜਾਂਦੀ ਆ, ਰੁਕਦੇ ਨਹੀਂ ਹੁਣ।
ਹਾਂ ਮੋੜ। ਓਏ ਆਡਾ ਡਿੱਗਦਾ ਏ।
ਸਪੋਰਟ ਰੱਖਣੀ ਪਊ, ਫੇਰ ਖੜਿਆ ਜਾਊ।
ਮੋਢਾ ਨੂੰ ਪਾਲਾ ਲੰਬਾ ਨਿਕਲ ਗਿਆ।
ਉਹ ਕਿੱਧਰ ਗਿਆ ਸੱਚ? ਉਹ ਪਿਆ।
ਬੱਚੇ ਆਉਂਦੇ ਆ ਬਈ, ਕੁਛ ਬੱਚੇ ਪਹਿਲਾਂ ਜਾ ਵੜੇ।
ਸਟ੍ਰੈਚਿੰਗ ਲੱਗ ਗਈ ਏ ਤੇ ਮੁੰਡੇ ਆਪਣੇ ਚੱਲ ਰਹੇ ਆ।
ਆਪਣੀ ਸਮਾਪਤੀ ਆ ਸਾਰਾ, ਆਪਣੀ ਸਮਾਪਤੀ, ਪਰ ਕੰਪੀਟੀਸ਼ਨ ਅਜੇ ਚੱਲ ਰਿਹਾ।
ਹਾਂ, ਆਪਣੇ ਸਮਾਪਤੀ ਹੋ ਗਈ। ਕੰਪੀਟੀਸ਼ਨ ਪੂਰਾ ਫਸਮਾ ਹੀ ਆ। ਦੂਸਰ ਪੈ ਸਕਦੀ ਆ।
ਹਾਂ, ਹਾਰ ਨਹੀਂ ਮੰਨ ਰਹੇ ਅੱਜ।
ਕੋਈ ਵੀ ਨਹੀਂ ਮੰਨ ਰਿਹਾ, ਸਾਰੇ ਤੇਲ ਖੋੜ ਕੇ ਆਈ।
ਉਹ ਸੀਟ ਉੱਥੇ ਤੇ ਇੱਕ ਬੈਗ ਕੋਲੇ ਆਪਣੇ।
ਲਾਈਏ ਰਿਵਿਊ ਇਹਨਾਂ ਦਾ।
ਹਾਂ,
ਕੀ ਹਾਲ ਚਾਲ ਮੁੰਡਿਓ? ਆ ਆ 70ਵਾਂ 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 ਦਾ ਬਈ।
70ਵਾਂ।
ਆ ਆ ਫਲਾਈ ਕਰਦਾ ਫਿਰਦਾ ਯਾਰ। ਲੈ
ਵੀ ਆ ਤੇ ਉਮਰ 'ਚ ਵੀ ਜ਼ਿਆਦੇ ਆ।
2 ਘੰਟੇ ਸਟੈਂਡ ਬਾਈ।
ਲੈ, ਆਲੇ 2 ਘੰਟੇ ਹੋਰ ਬਈ। ਲੈ ਦੂਸਰ ਪਊਗੀ,
ਹਾਂ, ਉਹ ਵੀ ਦੂਸਰ ਜਮਾ ਸੈੱਟ ਫਿਰਦੇ ਆ।
ਪਊਗੀ ਦੂਸਰ ਪੂਰੇ ਹੀ। ਇਧਰ ਮੁੰਡੇ ਘਰ ਜਾਣ ਦੀ ਤਿਆਰੀ ਕਰ ਰਹੇ ਆ।
ਇਹ ਘਰ ਬਹੁਤ ਟਾਈਮ ਹੋ ਗਿਆ।
ਆਪਾਂ ਦੂਸਰ ਵੇਖ ਕੇ ਚੱਲਾ ਗਿਆ।
ਆਪਾਂ ਦੂਸਰਾ ਵੇਖ।
ਇੱਕ ਬੰਦਾ ਵੀ ਰੁਕ ਗਿਆ।
ਆ ਬਈ ਥਾਪੀਆਂ ਮਰਾ ਗਿਆ ਜਮਾਂ ਹੀ ਲੈ। ਇੱਧਰ ਦੇਖੋ ਮੁੰਡਾ।
ਉਹ ਬਈ ਅਗਲਾ
ਲੈ ਥਾਪੀਆਂ, ਉਹ ਥਾਪੀਆਂ ਮਾਰਦਾ ਹੋ ਗਿਆ ਬਈ ਉਹ ਤਾਂ।
ਅਗਲਾ ਗੇੜਾ ਲਾਉਣ ਗਿਆ ਹੋਣਾ।
ਆ ਅਗਲਾ ਗੇੜਾ ਲਾਉਣ ਗਿਆ ਉਹ ਤਾਂ। ਆ ਖੜ ਗਿਆ ਕਿ ਵੀ।
ਥੱਕ ਗਿਆ ਯਾਰ।
8 ਤੱਕ ਆ ਬਈ।
ਹਾਂ ਹਾਂ।
ਚੱਲ ਯਾਰ, ਇਹਦੀ ਉਮਰ ਦਾ ਹਿਸਾਬ ਕਰੋ, ਇਹ ਨੌਜਵਾਨ ਨਾ।
ਆਏ ਨਹੀਂ।
ਇੱਧਰ ਲਾਈਵ ਵੀ ਹੋ ਰਹੇ ਆ ਆਪਾਂ।
ਵੱਧ ਲਾਉਣੇ ਚਾਹੀਦੇ।
ਆ ਕਿੱਧਰ ਗਿਆ? ਅਰੇ।
1, 2, 3, 4, 5, 6, 7, 8।
ਹਾਂ।
1, 2, 3, 4, 5, 7, 8।
ਇਹਨਾਂ ਰੇਂਜ ਘੱਟ ਹੁੰਦੀ ਥੋੜੀ।
ਇੱਧਰ ਲਾਈਵ ਵੀ ਹੋ ਗਏ ਤੇ ਆ ਰਿਹਾ ਮੁੰਡੇ।
ਰੇਂਜ ਘੱਟ ਹੁੰਦੀ ਥੋੜੀ। 5G ਨਹੀਂ ਚੱਲਦਾ। ਹੋਰ ਕੀ ਆ ਯਾਰ?
ਆ ਵੇ ਬਈ ਮੁੰਡੇ ਥਾਪੀਆਂ ਮਾਰਦੇ ਫਿਰਦੇ ਆ ਵੇ ਲੈ। ਆ ਆ।
ਚਲੋ ਚਲੋ, ਫਿਰ ਕੱਲ ਨੂੰ ਕਰਾਂਗੇ।
ਚੰਗਾ ਯਾਰ ਬਈ।
ਰਾਜ ਦਾ ਤਾਂ ਪਤਾ ਹੀ ਲੱਗਿਆ ਯਾਰ।
ਵੇਖ ਹੀ ਗਏ ਅਸੀਂ।
ਕਰ ਹੋਰਾਂ ਤੋਂ ਕਰਾ ਦਿਆ ਕਰ।
ਜਦੋਂ ਲਾਈਵ ਕੀਤਾ ਉਦੋਂ ਉਹ ਵਰਗੇ।
ਦੋ ਦੋ ਆ, ਇੱਕ ਹੋਰ ਆ।
ਨਹੀਂ, ਮੈਂ ਕੱਲ ਕਿਹੜਾ ਸੀਗਾ, ਨਾਂ ਕੀ ਸੀ?
ਇਸੇ ਨਾਂ ਤੇ ਦੋਵੇਂ ਦੋਵੇਂ ਫੋਟੋਆਂ ਲੱਗੀਆਂ, ਉਹ ਪਤਾ ਆਪਣੇ ਉਹਨੂੰ ਆਕਾਸ਼ ਨੂੰ, ਅਰਸ਼ ਨੂੰ।
ਗਰੁੱਪ 'ਚ ਪਾ ਦਿਆਂਗੇ।
ਵੱਧ ਜਾਣਾ ਬਣਾ।
ਲੈ ਮੁੰਡਿਓ, ਆ ਆ ਗਏ ਤੇ ਇਹ ਰੁਕਣ ਚੱਲੀ। ਟਾਈਮ ਹੋ ਗਿਆ 7:40, 5:30 ਲੱਗੇ ਸੀ। ਆ ਲੈ ਛਾਲਾਂ ਮਾਰਦੇ ਫਿਰਦਾ ਗਿਆ ਨਹੀਂ ਤਾਂ ਇਹ। ਆ ਏ ਐ ਐ ਐ ਆ ਲੈ, ਠੀਕ ਹੈ ਯਾਰ। ਆ ਮੁੰਡੇ ਵੀ ਹੁਣ ਖੜੇ। ਟਾਈਮ ਹੋ ਗਿਆ 7:40।
ਪਿੱਛੋਂ ਲੱਗਿਆ ਤੂੰ ਖੜਿਆ ਵਾ ਬੂਟਾ।
ਆ ਮੁੰਡਾ ਬਈ ਖੜ ਗਈ।
ਅੱਧਾ ਘੰਟਾ ਹੋ ਗਿਆ ਘੱਟੋ ਘੱਟ।
ਤਾਂ ਵੀ 80 ਹੋ ਗਏ।
ਹੈਂ?
80 ਕਿਹੜੇ ਹੋ ਗਏ?
ਤੂੰ ਤਾਂ ਬਾਈ
ਤੇਰੇ ਕਿੰਨੇ ਕਿਹੜੇ ਹੋਏ?
ਕਿਹਦੇ?
ਤੇਰੇ।
80।
ਕੋਸਾ ਵਗੈਰਾ।
ਸਾਡਾ ਤਾਂ ਪਤਾ ਨਹੀਂ 200 ਹੀ ਹੋ ਗਿਆ। ਅਸੀਂ ਤਾਂ ਚਕਾਤਾ ਹੀ ਮਾਰ ਲਿਆ ਗਰਾਊਂਡ ਦਾ।
ਠੇਕੇ ਮਾਰੀ ਬੈਠਾ।
ਨਹੀਂ, ਬਹੁਤ ਜ਼ੋਰ
ਹੈਂ?
ਠੇਕੇ ਮਾਰੀ ਬੈਠਾ।
ਬਹੁਤ ਜ਼ੋਰ ਲਾਇਆ ਮੁੰਡੇ ਨੇ।
ਹਾਂ।
ਬਹੁਤ ਲੰਮੀ ਰਨਿੰਗ ਕਰ ਗਿਆ।
ਉਹ ਮੁੰਡਾ ਵਿੱਚ ਆ, ਕੋਈ ਨਹੀਂ, ਬਹੁਤ ਲਾ ਗਿਆ।
ਚੱਲ ਕੋਈ ਨਹੀਂ, ਛੋਟਾ ਆ ਜੀ।
ਵਧੀਆ ਲਾ ਗਿਆ। ਅਗਲੇ ਕੰਪੀਟੀਸ਼ਨ ਬਣਾਵਾਂਗੇ ਕਿਤੇ, ਦੂਸਰਾ ਪਵਾਵਾਂਗੇ ਇਹਨਾਂ ਦੀ।
ਕਹਿੰਦਾ ਬਰਾਬਰ ਭੱਜ ਲਾ।
ਹੁਣ ਵਾਰੀ ਪਿੰਦੇ ਤੇ ਪ੍ਰਿੰਸ ਦੀ।
ਹਾਂ।
ਕਿ ਸਾਰੇ ਗਰੁੱਪ ਦੀ?
ਸਾਰਾ ਗਰੁੱਪ ਹੀ ਲੱਗੂਗਾ।
ਸਾਰਾ ਗਰੁੱਪ ਹੀ ਦੁੱਧ ਤੱਕ ਜਾਣਗੇ।
ਹਾਂ।
ਹਾਂ।
ਠੀਕ ਹੈ ਕਿ ਨਹੀਂ?
ਜ਼ਰੂਰੀ ਹੈ।
ਵਧੀਆ ਗੱਲ ਆ।
ਹਾਂ, ਠੀਕ।
ਓਕੇ।
ਚਲੋ।
ਮਿਲਦੇ ਆ ਕੱਲ ਨੂੰ।
ਹੋਰ।
ਸਤਿ ਸ੍ਰੀ ਅਕਾਲ।
ਬਾਏ ਬਾਏ ਦੋਸਤੋ।